ਜਿਨ੍ਹਾਂ ਮਾਤਾਵਾਂ, ਭੈਣਾਂ ਜਾਂ ਬੱਚਿਆਂ ਨੂੰ Excessive Bleeding ਦੀ ਸਮੱਸਿਆ, ਯਾਨੀ ਕਿ ਜਦੋਂ ਡੇਟ ਆਉਂਦੀ ਹੈ ਤਾਂ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਇਹਨਾਂ ਸਭ ਸਮੱਸਿਆਵਾਂ ਲਈ ਇੱਕ ਨੁਸਖਾ ਜਿਹੜਾ ਹੈਗਾ ਮੈਂ ਰੈਡੀ ਕਰਨ ਜਾ ਰਿਹਾ ਹਾਂ। ਨਾਲ ਹੀ ਨਾਲ ਜਿਨ੍ਹਾਂ ਦਾ ਦਿਲ ਤੇ ਦਿਮਾਗ ਕਮਜ਼ੋਰ ਹੋ ਚੁੱਕਿਆ ਹੈ, ਜਿਨ੍ਹਾਂ ਨੂੰ ਗੁੱਸਾ ਬਹੁਤ ਆਉਂਦਾ ਹੈ, ਜਿਨ੍ਹਾਂ ਨੂੰ ਬਲੀਡਿੰਗ ਦੀ ਸਮੱਸਿਆ ਜ਼ਿਆਦਾ ਹੁੰਦੀ ਹੈ, ਖਾਸ ਕਰਕੇ ਉਹ ਔਰਤਾਂ ਨੂੰ ਇਹ ਸਮੱਸਿਆ ਵੀ ਜ਼ਰੂਰ ਹੁੰਦੀ ਹੈ। ਮੂਡ ਸਵਿੰਗਸ ਬਹੁਤ ਹੁੰਦੇ ਆ, ਗੁੱਸਾ ਬਹੁਤ ਆਉਂਦਾ ਹੈ, ਸੁਭਾਅ ਚਿੜਚਿੜਾਪਨ ਰਹਿੰਦਾ ਹੈ ਔਰ ਨਿੱਕੀ ਨਿੱਕੀ ਗੱਲ ਤੇ ਗੁੱਸਾ ਆ ਜਾਂਦਾ ਹੈ, ਨਿੱਕੀ ਨਿੱਕੀ ਗੱਲ ਤੇ ਬੇਚੈਨੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹਨਾਂ ਸਭ ਸਮੱਸਿਆਵਾਂ ਲਈ ਨੁਸਖਾ ਜਿਹੜਾ ਹੈਗਾ ਮੈਂ ਰੈਡੀ ਕਰ ਰਿਹਾ ਔਰ ਇਹ ਜਿਹੜਾ ਹੈਗਾ ਮੋਤੀ ਪਿਸ਼ਟੀ ਸਭ ਤੋਂ ਮਹਿੰਗੇ ਵਾਲੇ ਆਪਾਂ ਇਹਦੇ ਵਿੱਚ ਐਡ ਕਰਾਂਗੇ। ਸੋ ਇਹ ਨੁਸਖਾ ਕੋਸਟਲੀ ਹੈਗਾ, 4000 ਦਾ ਬਣੂਗਾ। 2 ਮਹੀਨਿਆਂ ਦੀ ਮੈਂ ਮੈਡੀਸਿਨ ਤਿਆਰ ਕਰ ਰਿਹਾ। ਮੋਤੀ ਵੀ ਸਸਤੇ ਐਡ ਕਰਦੇ ਤਾਂ ਫਿਰ ਸਸਤਾ ਵੀ ਹੋ ਜਾਊਗਾ, ਪਰ ਮੈਂ ਕਿਉਂਕਿ ਜਿਨ੍ਹਾਂ ਲਈ ਮੈਡੀਸਿਨ ਤਿਆਰ ਕਰਨ ਜਾ ਰਿਹਾ, ਬਾਹਰ ਭੇਜਣੀ, ਉਹਨਾਂ ਨੇ ਕਿਹਾ ਕਿ ਕੋਈ ਚੱਕਰ ਨਹੀਂ, ਦਵਾਈ ਜਿੰਨੀ ਮਰਜ਼ੀ ਮਹਿੰਗੀ ਹੋ ਜਾਏ ਪਰ ਰਿਜ਼ਲਟ ਵਧੀਆ ਹੋਣਾ ਚਾਹੀਦਾ। ਸੋ ਇਹਦੇ ਵਿੱਚ ਪੈਣ ਵਾਲਾ ਸਮਾਨ ਜਿਹੜਾ ਹੈਗਾ ਉਹ ਤੁਸੀਂ ਨੋਟ ਕਰ ਲਓ, ਫਿਰ ਇਸ ਦੇ ਜਿਹੜੇ ਬੈਨੀਫਿਟਸ ਹੈਗੇ ਉਹ ਮੈਂ ਦੱਸੂਗਾ। Praval Pishti ਮੈਂ 2 ਮਹੀਨੇ ਦੀ ਤਿਆਰ ਕਰ ਰਿਹਾ, ਸੋ ਮੈਂ 2 ਮਹੀਨੇ ਦੇ ਹਿਸਾਬ ਨਾਲ ਦੱਸੂਗਾ। Praval Pishti 20 ਗ੍ਰਾਮ, Akik Pishti 10 ਗ੍ਰਾਮ, ਠੀਕ ਹੈ, ਇਹ ਸਮਾਨ ਇੱਥੋਂ ਹੀ ਪਾਇਆ ਹੋਇਆ ਹੈ। ਔਰ Jahar Mohra Pishti 10 ਗ੍ਰਾਮ, Moti Pishti 8 ਗ੍ਰਾਮ, ਠੀਕ ਹੈ। ਮੋਤੀ ਪਿਸ਼ਟੀ ਮੈਂ ਤੂਤ ਪਪੇਸ਼ਵਰ ਦੇ ਐਡ ਕਰੂੰਗਾ, ਸਭ ਤੋਂ ਵਧੀਆ ਹੁੰਦੇ ਆ ਇਹ ਔਰ ਇਹ ਕਾਫੀ ਮਹਿੰਗੇ ਹੁੰਦੇ ਆ, 4 ਜਾਂ 400 ਦਾ 1 ਗ੍ਰਾਮ ਹੁੰਦਾ। ਔਰ Kehrwa Pishti 30 ਗ੍ਰਾਮ, Giloy Sat 20 ਗ੍ਰਾਮ, Nagkesar 30 ਗ੍ਰਾਮ, ਠੀਕ ਹੈ। ਨਾਗ ਕੇਸਰ ਦਾ ਮੈਂ ਪਾਊਡਰ ਕਰ ਲਿਆ। ਸਾਰੀ ਸਮੱਗਰੀ ਨੂੰ ਇੱਕ ਖਰਲ ਦੇ ਵਿੱਚ ਪਾ ਕੇ ਇਸ ਦੀ ਅੱਛੀ ਤਰ੍ਹਾਂ ਕੁਟਾਈ ਕਰਾਂਗੇ। ਕੁਟਾਈ ਕਰਨ ਤੋਂ ਬਾਅਦ ਆਪਣਾ ਨੁਸਖਾ ਜਿਹੜਾ ਹੈਗਾ ਰੈਡੀ ਹੋ ਜਾਊਗਾ। ਸੋ ਇਸ ਦੇ 120 ਪੁੜੀਆਂ ਬਣਾ ਲੈਣੇ, ਇੱਕ ਪੁੜੀ ਸਵੇਰੇ, ਇੱਕ ਪੁੜੀ ਸ਼ਾਮ ਨੂੰ, ਮਲਾਈ ਜਾਂ ਮੱਖਣ ਦੇ ਨਾਲ ਲੈਣੀ ਹੁੰਦੀ ਹੈ ਔਰ ਉੱਪਰੋਂ ਦੁੱਧ ਪੀਣਾ ਹੁੰਦਾ ਹੈ ਖਾਲੀ ਪੇਟ, ਰੋਟੀ ਤੋਂ ਇੱਕ ਇੱਕ ਘੰਟਾ ਪਹਿਲਾਂ। ਅਗਰ ਮੱਖਣ ਦੇ ਨਾਲ ਨਹੀਂ ਲਈ ਜਾਂਦੀ ਤਾਂ ਮਲਾਈ ਨਾਲ ਈਜ਼ੀਲੀ ਲਈ ਜਾ ਸਕਦੀ ਹੈ, ਫਿਰ ਵੀ ਨਹੀਂ ਲਈ ਜਾਂਦੀ ਤਾਂ ਸਿੱਧਾ ਇਸ ਨੂੰ ਦੁੱਧ ਨਾਲ ਜਾਂ ਕੱਚੀ ਲੱਸੀ ਦੇ ਨਾਲ ਵੀ ਲੈ ਸਕਦੇ ਹੋ। ਇਸ ਦੇ ਬੈਨੀਫਿਟਸ ਜਿਹੜੇ ਹੈਗੇ ਆ, ਜਿਨ੍ਹਾਂ ਔਰਤਾਂ ਨੂੰ ਬਲੀਡਿੰਗ ਕਾਫੀ ਹੁੰਦੀ ਹੈ, Excessive Bleeding ਦੀ ਸਮੱਸਿਆ ਹੈਗੀ ਹੈ, ਪ੍ਰੋਲੈਕਟਿਨ ਹਾਰਮੋਨ ਵਧਿਆ ਹੋਇਆ, ਉਹਦੇ ਕਰਕੇ ਜ਼ਿਆਦਾਤਰ ਇਹ ਕੇਸਿਸ ਹੁੰਦੇ ਆ, ਤਾਂ ਉਸ ਕੇਸ ਦੇ ਵਿੱਚ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ ਹੈ। ਜਿਨ੍ਹਾਂ ਨੂੰ ਬੱਚੇਦਾਨੀ ਦੀ ਰਸੌਲੀ ਕਰਕੇ ਬਲੀਡਿੰਗ ਦੀ ਸਮੱਸਿਆ ਹੋ ਰਹੀ ਹੈ, ਉੱਥੇ ਵੀ ਇਸ ਦਾ ਯੂਜ਼ ਕੀਤਾ ਜਾਂਦਾ ਹੈ। ਹਾਲਾਂਕਿ ਫਾਈਬਰੋਇਡ ਦਾ ਇਲਾਜ ਕਰਨਾ ਚਾਹੀਦਾ, ਪਹਿਲਾਂ ਉਸ ਦੀ ਦਵਾਈ ਖਾਣੀ ਚਾਹੀਦੀ ਹੈ, ਕਿਉਂਕਿ ਉਹ ਕਾਰਨ ਹੈਗਾ ਤੇ ਕਾਰਨ ਜਿੰਨੀ ਦੇਰ ਤੱਕ ਨਹੀਂ ਹਟਦਾ ਉਨੀ ਦੇਰ ਤੱਕ ਆਪਾਂ ਨੂੰ ਦਵਾਈਆਂ ਦਾ ਰਿਜ਼ਲਟ ਟੈਂਪਰੇਰੀ ਮਿਲੂਗਾ, ਠੀਕ ਹੈ। ਸੋ ਫਾਈਬਰੋਇਡ ਦੀ ਵੀ ਦਵਾਈ ਮੈਂ ਦਿੰਦਾ ਹੁੰਦਾ ਜਿਨ੍ਹਾਂ ਨੂੰ ਬੱਚੇਦਾਨੀ ਦੇ ਵਿੱਚ ਰਸੌਲੀ ਹੈ, ਚਾਹੇ ਮਾਸ ਵਾਲੀ ਹੈ ਚਾਹੇ ਪਾਣੀ ਵਾਲੀ ਹੈ, ਕਿਸੇ ਵੀ ਤਰ੍ਹਾਂ ਦੀ ਰਸੌਲੀ ਹੈਗੀ ਤਾਂ ਉਹਦੀ ਵੀ ਦਵਾਈ ਮੈਂ ਤਿਆਰ ਕਰਦਾ ਹੁੰਦਾ। ਸੋ Excessive Bleeding ਦੀ ਸਮੱਸਿਆ ਹੈਗੀ ਹੈ, ਬਲੀਡਿੰਗ ਦੇ ਸਮੇਂ ਪੇਨ ਬਹੁਤ ਹੁੰਦੀ ਹੈ, ਉੱਥੇ ਵੀ ਇਹ ਕੰਮ ਕਰੂਗੀ। ਜਿਨ੍ਹਾਂ ਨੂੰ ਗਰਮੀ ਹੈਗੀ ਹੈ, ਖਾਸ ਕਰਕੇ ਦਿਮਾਗੀ ਗਰਮੀ ਹੈਗੀ ਹੈ, ਉੱਥੇ ਵੀ ਇਹ ਬਹੁਤ ਵਧੀਆ ਕੰਮ ਕਰੂਗੀ। ਜਿਨ੍ਹਾਂ ਨੂੰ ਗੁੱਸਾ ਜਲਦੀ ਆ ਜਾਂਦਾ ਹੈ, ਦਿਲ ਦੀ ਧੜਕਣ ਜਲਦੀ ਜਲਦੀ ਵੱਧ ਜਾਂਦੀ, ਛੋਟੀ ਛੋਟੀ ਗੱਲ ਤੇ ਰੋਣਾ ਆ ਜਾਂਦਾ ਹੈ, ਸੁਭਾਅ ਚਿੜਚਿੜਾ ਰਹਿੰਦਾ ਹੈ ਔਰ ਮੂਡ ਸਵਿੰਗਸ ਜਲਦੀ ਜਲਦੀ ਹੋ ਜਾਂਦੇ ਆ, ਬਾਹਰੋਂ ਖੁਸ਼ ਦਿਖਦੇ ਆ ਪਰ ਅੰਦਰੋਂ ਦੁਖੀ ਹੁੰਦੇ ਆ, ਤਾਂ ਇੱਦਾਂ ਦੇ ਕੇਸਿਸ ਦੇ ਵਿੱਚ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ। ਸੋ ਹੋਰ ਵੀ ਇਸ ਦੇ ਕਈ ਬੈਨੀਫਿਟਸ ਹੈਗਾ, ਸਰੀਰ ਦੀ ਕਮਜ਼ੋਰੀ ਨੂੰ ਵੀ ਇਹ ਖਤਮ ਕਰੂਗਾ, ਦਿਲ ਦਿਮਾਗ ਨੂੰ ਤਾਕਤ ਦੇਗਾ ਔਰ ਜਦੋਂ ਦਿਲ ਤੇ ਦਿਮਾਗ ਆਪਣਾ ਸਟਰੋਂਗ ਹੋ ਜਾਂਦਾ ਤਾਂ ਬਾਕੀ ਸਮੱਸਿਆਵਾਂ ਵੀ ਆਪਣੇ ਆਪ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ। ਸੋ ਇਹ ਸੀ ਆਪਣਾ ਨੁਸਖਾ, ਇਸ ਨੂੰ ਤੁਸੀਂ ਬਣਾਓ, ਯੂਜ਼ ਕਰੋ। ਨਹੀਂ ਬਣਾ ਸਕਦੇ ਤਾਂ ਮੇਰੇ ਤੋਂ ਵੀ ਇਹ ਤੁਹਾਨੂੰ ਮਿਲ ਜੂਗੀ।
ਜਿਹੜੀ ਮੈਂ ਤੁਹਾਨੂੰ ਕੋਸਟ ਦੱਸੀ ਹੈ, Moti Pishti ਵਧੀਆ ਐਡ ਕਰਦੇ ਆ ਤਾਂ 4000 ਦੀ ਬਣੂਗੀ 2 ਮਹੀਨਿਆਂ ਦੀ, 1 ਮਹੀਨੇ ਦੀ 2000 ਦੀ। ਔਰ ਜੇ Moti Pishti ਨਾਰਮਲ ਐਡ ਕਰਵਾਉਂਦੇ ਆ ਤਾਂ ਫਿਰ ਉਹ ਤਕਰੀਬਨ 1200, 1000 1200 ਦੇ ਅਰਾਊਂਡ ਬਣੂਗੀ ਇੱਕ ਮਹੀਨੇ ਦੀ ਦਵਾਈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਔਰਤਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਔਰ ਬੱਚਿਆਂ ਤੱਕ ਇਹ ਜ਼ਰੂਰ ਵੀਡੀਓ ਪਹੁੰਚਾਇਓ, ਕਿਉਂਕਿ ਬੱਚਿਆਂ ਨੂੰ ਵੀ ਅੱਜ ਕੱਲ੍ਹ, ਛੋਟੇ ਬੱਚਿਆਂ ਨੂੰ, 15-15 ਸਾਲਾਂ ਦੇ ਬੱਚਿਆਂ ਨੂੰ ਇਹ ਸਮੱਸਿਆ ਜ਼ਿਆਦਾ ਹੋ ਰਹੀ ਹੈ। ਗਲਤ ਖਾਣ ਪੀਣ ਕਰਕੇ, ਗਰਮ ਚੀਜ਼ਾਂ ਦਾ ਸੇਵਨ ਕਰਕੇ ਕੁੜੀਆਂ ਜਿਹੜੀਆਂ ਹੈਗੀਆਂ ਕਾਲਜਾਂ ਦੇ ਵਿੱਚ ਪੜ੍ਹਦੀਆਂ, ਸਕੂਲਾਂ ਦੇ ਵਿੱਚ ਪੜ੍ਹਦੀਆਂ ਔਰ ਸ਼ਹਿਰ ਦੇ ਵਿੱਚੋਂ ਗੰਦਮੰਦ ਖਾਂਦੀਆਂ ਜ਼ਿਆਦਾ, ਤਾਂ ਉਸ ਕੇਸ ਦੇ ਵਿੱਚ ਮਤਲਬ ਇਹ ਸਮੱਸਿਆ ਹੋਣੀ ਹੀ ਹੋਣੀ ਹੈ। ਅੱਜ ਕੱਲ੍ਹ ਇੱਦਾਂ ਕਾਫੀ ਹੋ ਰਿਹਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।